ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DI। ਦੋਸਤੋ, ਅੱਜ ਗੱਲ ਕਰਾਂਗੇ ਭੋਏ ਹਲਕੇ ਦੇ ਪਿੰਡ ਤਰਗੜ ਦੀ, ਜਿੱਥੇ ਕੁਝ ਦਿਨ ਪਹਿਲਾਂ ਪੰਚਾਇਤੀ ਜ਼ਮੀਨ ਦੇ ਵਿੱਚੋਂ ਜਿਹੜੇ ਬੂਟੇ ਕੱਟੇ ਗਏ ਸੀ ਕਿ ਜੇ ਕਿਸੇ ਵਿਅਕਤੀ ਵਾਲੇ ਪਾਸੋਂ, ਪਰ ਪਿੰਡ ਦੇ ਪਾਸੋਂ ਸ਼ਿਕਾਇਤ ਕੀਤੀ ਗਈ ਸੀ ਮਹਿਕਮੇ ਨੂੰ ਵੀ, ਪਰ ਮਹਿਕਮੇ ਦੇ ਉੱਚ ਅਧਿਕਾਰੀ ਵੀ ਆਉਣ ਤੋਂ ਬਾਅਦ ਇਹ ਬੂਟੇ ਉੱਥੇ ਹੀ ਰਹੇ ਪਏ ਦੇ ਸੀ। ਪਰ ਉਹਨਾਂ ਨੇ ਵੀ ਕਿਹਾ ਸੀ ਜਿੰਨ ਤੱਕ ਇਹਦੀ ਜਾਂਚ ਨਹੀਂ ਕੀਤੀ ਜਾਏਗੀ, ਇਸ ਬੂਟਿਆਂ ਨੂੰ ਕੋਈ ਵੀ ਨਹੀਂ ਛੇੜੇਗਾ। ਪਰ ਜੇ ਅੱਜ ਗੱਲ ਕਰੀਏ, ਅੱਜ ਉਹ ਵਿਅਕਤੀ ਵਾਲੇ ਪਾਸੋਂ ਬੂਟਿਆਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਅੱਜ ਫਿਰ ਪਿੰਡ ਵਾਲੇ ਪਾਸੋਂ 112 ਦੇ ਕਾਲ ਕਰਕੇ ਪੁਲਿਸ ਪ੍ਰਸ਼ਾਸਨ ਤੋਂ ਮੌਕੇ ਤੇ ਪਹੁੰਚੀ ਹੈ, ਪਰ ਪੁਲਿਸ ਪ੍ਰਸ਼ਾਸਨ ਨੇ ਜਦੋਂ ਬੂਟਿਆਂ ਨੂੰ ਜਿਹੜਾ ਉਹ ਨਹੀਂ ਚੁੱਕਣ ਦਿੱਤਾ। ਪਰ ਕਿਤੇ ਨਾ ਕਿਤੇ ਉਸ ਵਿਅਕਤੀ ਨਾਲ ਵੀ ਗੱਲ ਕੀਤੀ ਹੈ, ਉਸ ਵਿਅਕਤੀ ਦੀ ਗੱਲ ਵੀ ਸੁਣਾਵਾਂਗੇ ਤੁਹਾਨੂੰ। ਜਦੋਂ ਉਹ ਵਿਅਕਤੀ ਨਾਲ ਗੱਲਬਾਤ ਕੀਤੀ ਗਈ ਹੈ, ਪਰ ਉਹਦਾ ਇਹੀ ਕਹਿਣਾ ਹੈ। ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ, ਉਹਦਾ ਕੀ ਕਹਿਣਾ ਹੈ, ਜਿੰਨ ਤੱਕ ਇਹਦੀ ਕੋਈ ਜਾਂਚ ਨਹੀਂ ਕੀਤੀ ਜਾਂਦੀ, ਇਸ ਬੂਟਿਆਂ ਨੂੰ ਜਿਹੜਾ ਨਹੀਂ ਚੁੱਕਿਆ ਜਾ ਸਕਦਾ। ਮੈਂ ਸ਼ਮੀ ਸਨੋਤਰਾ, HULCHAL PUNJAB DI, Pathankot.
Sir, ਮੇਰਾ ਨਾਮ ਲੇਖਰਾਜ ਆ। ਇਹ ਜ਼ਮੀਨ ਸਾਡੀ ਆ। ਇਹਨਾਂ ਪਹਿਲੇ ਪੰਚਾਇਤਾਂ ਨੇ ਕਰਾਈ ਨਿਸ਼ਾਨਦੇਹੀ, ਉਹ ਡੱਗੇ ਤੱਕ ਗਈ। ਫਿਰ ਦੁਬਾਰਾ ਹੁਣ 2023 ਚ ਕਰਾਈ ਤੇ ਇਹ ਥੋੜੀ ਫੁੱਟ ਉੱਪਰ ਆ ਗਈ। ਬੂਟੇ ਅਸੀਂ ਆਪਣੇ ਹੱਥੋਂ ਲਾ ਦੇ ਆ।
ਜਿਹੜੇ ਬੂਟੇ ਆ ਨਿਸ਼ਾਨਦੇਹੀ ਦੇ ਵਿੱਚ ਆਏ ਸੀ ਕਿ ਤੁਹਾਡੀ ਹਲਕਾ?
ਪਹਿਲੀ ਨਿਸ਼ਾਨਦੇਹੀ ਵਿੱਚ ਨਹੀਂ ਆਏ, ਹੁਣ ਦੀ 2023 ਚ ਆਏ ਆ। ਠੀਕ ਸਰ। ਤੇ ਉਹ ਫਿਰ ਅਸੀਂ ਵਢਾਉਣ ਲੱਗੇ, ਉਹ ਠਹਿਰ ਜਾ ਯਾਰ, ਵਢਾਉਣ ਲੱਗੇ ਤੇ ਸਾਨੂੰ ਡੱਕ ਦਿੱਤਾ ਪੁਲਿਸ ਨੇ। ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ। ਮੰਤਰੀ ਸਾਹਿਬ ਨੇ ਕਿਹਾ ਸੀ ਤੁਸੀਂ ਬੂਟੇ ਕਿਹਨ ਲਾ ਦੇ? ਅਸੀਂ ਲਾ ਦੇ। ਪੁਰਾਣਾ ਸਰਪੰਚ ਵੀ ਗਿਆ ਹੈ, ਪੁਰਾਣੇ ਸਰਪੰਚ ਨੇ ਕਿਹਾ ਤੇ ਇਨਸਾਨ ਦੀ ਥੱਲੇ ਆਂਦੀ ਹੈ ਜੀ। ਜਿਹੜੀ ਹੁਣ ਨਵੀਂ 2023 ਚ ਹੋਈ, ਉਹ ਫੁੱਟ ਉੱਪਰ ਕਰਤੀ ਉਹਨਾਂ। ਠੀਕ ਹੈ ਜੀ। ਤੇ ਮੰਤਰੀ ਸਾਹਿਬ ਕਹਿੰਦਾ ਬੂਟੇ ਕਿਹਨਾਂ ਲਾਏ? ਮੈਂ ਅਸੀਂ ਲਾਏ ਸੀ। ਕਹਿੰਦਾ ਬੂਟੇ ਤੁਸੀਂ ਚੁੱਕ ਲਓ, ਤੁਸੀਂ ਬੂਟੇ ਲੈ ਜਾਓ ਤੇ ਪੈਸੇ ਵੀ ਤੁਹਾਡੇ, ਬੂਟੇ ਤੁਹਾਡੇ ਆ। ਇਨਸਾਨ ਦੀਆਂ ਵੱਟਾਂ ਅੱਗੇ ਪਿੱਛੇ ਹੁੰਦੀਆਂ ਹੁੰਦੀਆਂ ਤੇ ਤੁਸੀਂ ਬੂਟੇ ਚੁੱਕ ਲਓ ਆਪਣੇ।
ਤੁਹਾਨੂੰ ਵੀਡੀਓ ਦਫ਼ਤਰ ਵੱਲੋਂ ਕੋਈ ਲੀਗਲ ਨੋਟਿਸ ਆਇਆ ਸੀ ਵੀ ਇਹਨਾਂ ਬੂਟਿਆਂ ਨੂੰ ਨਹੀਂ ਚੁੱਕਣਾ ਜਿਹੜੇ ਤੁਸੀਂ ਵੱਢੇ ਹੋਏ ਆ?
ਸਾਨੂੰ ਉਹਨਾਂ ਨੇ ਦਿੱਤਾ ਸੀ, ਅਸੀਂ ਜਵਾਬ ਦੇ ਦਿੱਤਾ। ਉਹਦੇ ਬਾਅਦ 'ਚ ਸਾਨੂੰ ਕੋਈ ਦੇਣ ਆਇਆ ਇੱਥੇ। ਮੰਤਰੀ ਸਾਹਿਬ ਕਹਿੰਦਾ ਤੁਹਾਨੂੰ ਕੋਈ ਲੋੜ ਨਹੀਂ ਜਾਣ ਦੀ, ਮੈਂ ਬੈਠਣਾ ਕੋਈ ਗੱਲ।
ਪਰ ਤੁਹਾਨੂੰ ਨੋਟਿਸ ਆਇਆ ਹੋਇਆ ਵੀ ਬੂਟੇ ਨਹੀਂ ਚੁੱਕਣੇ, ਤੁਹਾਡਾ ਕੋਈ ਹੱਲ ਜਵਾਬ ਦਿੱਤਾ ਤਾਂ ਕੋਈ ਮਸਲਾ ਤਾਂ ਨਹੀਂ ਹੱਲ ਹੋਇਆ ਪੂਰਾ ਕੋਈ ਹਜੇ ਤੱਕ?
ਉਹਦਾ ਜਵਾਬ ਦੇ ਦਿੱਤਾ ਸਰ ਅਸੀਂ। ਅਸੀਂ ਜਵਾਬ ਦੇ ਦਿੱਤਾ ਤੁਹਾਨੂੰ ਸਰ ਨੂੰ, ਬੀਡੀਓ ਸਾਹਿਬ ਨੂੰ ਦੇ ਆਏ ਦਫ਼ਤਰ ਅਸੀਂ। ਤੇ ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ ਤੇ ਮੰਤਰੀ ਸਾਹਿਬ ਕਹਿੰਦਾ ਤੁਸੀਂ ਲੱਕੜ ਚੁੱਕੋ, ਲੱਕੜ ਤੁਹਾਡੀ ਆ, ਪੈਲੀ ਤੁਹਾਡੀ ਆ, ਤੁਸੀਂ ਚੁੱਕੋ। ਵੱਟਾਂ ਜਿਹੜੀਆਂ ਅੱਗੇ ਪਿੱਛੇ ਹੁੰਦੀਆਂ ਹੁੰਦੀਆਂ। ਬਸ ਇਹ ਸਰ ਗੱਲ ਆ, ਤਾਂ ਲੱਗਿਆ ਚੁੱਕਣਾ। ਸਾਨੂੰ ਮੰਤਰੀ ਨੇ ਹੁਕਮ ਦਿੱਤਾ ਸੀ ਚੁੱਕੋ, ਤਾਂ ਅਸੀਂ ਤਾਂ ਸਾਨੂੰ ਬੰਦੇ ਨਹੀਂ ਮਿਲੇ ਦੋ ਤਿੰਨ ਦਿਨ, ਪੰਜ ਛੇ ਦਿਨ ਬੰਦੇ ਨਹੀਂ ਮਿਲੇ।
ਤੇ ਵੀਡੀਓ ਦਫ਼ਤਰ ਤੁਹਾਡੀ ਗੱਲ ਹੋਈ ਜਦੋਂ ਤੁਸੀਂ ਨੋਟਿਸ ਆਇਆ?
ਉੱਥੇ ਗਏ ਆ ਅਸੀਂ, ਬੀਡੀਓ ਸਾਹਿਬ ਸਾਨੂੰ ਮਿਲਿਆ ਨਹੀਂ ਤੇ ਫਾਈਲ ਜਮ੍ਹਾਂ ਕਰਾ ਕੇ ਅਸੀਂ ਘਰ ਨੂੰ ਆ ਗਏ ਆ।
ਜਿੱਥੇ ਆਏ ਹੋ, ਕੀ ਗੱਲਬਾਤ ਹੈ?
ਮੈਂ ਜੀ ਐਸਏ ਰਵਿੰਦਰ ਸਿੰਘ, ਥਾਣਾ ਸਦਰ ਪਠਾਨਕੋਟ। ਇੱਕ 112 ਤੇ ਕੰਪਲੇਂਟ ਆਈ ਹੈ ਜੀ ਇਹ ਵਿਕਰਮ ਸਿੰਘ ਵੱਲੋਂ ਵੀ ਕੋਈ ਪੰਚਾਇਤ ਦੇ ਦਰਖਤ ਆ ਸਾਂਝੀ ਜਗ੍ਹਾ ਤੇ, ਉਹ ਦੂਸਰੀ ਪਾਰਟੀ ਨੇ ਕੱਟੇ ਆ।
ਉਹ ਲੈ ਕੇ ਜਾਣ ਦੀ ਤਿਆਰੀ 'ਚ ਆ, ਲੈ ਕੇ ਨਾ ਜਾਣ। ਮੈਂ ਮੌਕਾ ਤੇ ਪੁੱਜਾ ਜੀ ਤੇ ਮੈਂ ਉਹ ਦੂਸਰੀ ਪਾਰਟੀ ਜਿਹੜੀ ਆ, ਲੇਖਰਾਜ ਵਗੈਰਾ ਪਾਰਟੀ ਪਿੰਡ ਤਰਗੜ, ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੂੰ ਸਾਰੀ ਗੱਲ ਸਮਝਾਈ ਆ। ਜਿੰਨਾ ਚਿਰ ਤੁਹਾਡਾ ਬੀਡੀਪੀਓ ਦਫ਼ਤਰ ਦੇ ਨਾਲ ਕੋਈ ਤਾਲਮੇਲ ਹੋ ਕੇ ਕੋਈ ਗੱਲ ਮੁਕੰਮਲ ਸਿਰੇ ਨਹੀਂ ਲੱਗਦੀ, ਓਨਾ ਚਿਰ ਦਰਖਤ ਜਿਉਂ ਦੇ ਤਿਉਂ ਹੀ ਪਏ ਰਹਿਣ ਦੇਣ।
ਸਰ, ਜੇ ਫਿਰ ਵੀ ਉਸ ਤੋਂ ਇਲਾਵਾ ਜੇ ਦਰਖਤ ਕਿਤੇ ਛੇੜਦੇ ਆ ਤੇ ਕੀ ਕਾਰਵਾਈ ਤੁਹਾਡੇ ਲਈ?
ਉਹਦੇ ਮੁਤਾਬਕ ਫਿਰ ਜੇ ਛੇੜਦੇ ਆ ਤੇ ਉਹਦੇ ਮੁਤਾਬਕ ਫਿਰ ਕਾਨੂੰਨੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾਊਗੀ।